ਹਾਲ ਚਾਲ ਮਿੱਤਰੋ, ਅੱਜ ਆਪਾਂ ਖੜੇ ਆ ਪਿੰਡ ਕੋਟ Dharmu, Parma agriculture ਦੇ ਸਟਾਕ ਤੇ ਖੜੇ ਆ। ਅੱਜ ਆਪਾਂ ਕਿਸਾਨ ਵੀਰ ਆ ਭਾਈ ਲੈ ਕੇ ਆਏ ਆ ਰੂਟਾਵੇਟਰ। ਪਹਿਲਾਂ ਦੇਖ ਸਕਦੇ ਹੋ ਗੁਰਬਾਜ ਵਾਲਿਆਂ ਦਾ, ਪੰਜਾਹ ਸੱਠ ਪੈਸੇ ਛੁਰੀਆਂ ਪਈਆਂ ਹੋਈਆਂ, ਓਕੇ ਕੰਡੀਸ਼ਨ ਹੈ, ਬਾਈ ਮਾਡਲ ਹੈ ਤੇ ਫੱਟੇ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ ਤੇ ਬਾਈ ਮਾਡਲ ਹੈ ਜੀ। ਮੁੱਲ ਅੱਸੀ ਹਜ਼ਾਰ ਕਰਦੇ ਨੇ ਵੀਰ ਹੋਰੀ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਆਉਣਾ ਕਿੱਥੇ ਹੈ? ਮਾਨਸਾ ਤੋਂ ਸਰਸਾ ਰੋਡ ਦੇ ਉੱਪਰ ਪਿੰਡ ਕੋਟ Dharmu ਹੈ ਜੀ। ਇਧਰਲੇ ਪਾਸੇ ਸੱਤ ਫੁੱਟ ਆ ਗਿਆ ਜੀ। ਇਸ ਦੇ ਫੱਟੇ ਦੀ ਕੰਡੀਸ਼ਨ ਵੀ ਓਕੇ ਹੈ ਤੇ ਛੁਰੀਆਂ ਸੱਠ ਸੱਤਰ ਪੈਸੇ ਪਈਆਂ ਜੀ, ਓਕੇ ਕੰਡੀਸ਼ਨ 'ਚ। ਇਹ ਉੱਨੀ ਮਾਡਲ ਹੈ ਜੀ, ਜਗਜੀਤ ਵਾਲਿਆਂ ਦਾ, ਸੱਤ ਫੁੱਟ ਹੈ ਜੀ। ਇਸ ਦਾ ਮੁੱਲ ਕਰਦੇ ਨੇ ਪੈਂਹਠ ਹਜ਼ਾਰ ਵੀਰ ਹੋਰੀ। ਇਹ ਅੱਠ ਫੁੱਟ ਆ ਗਿਆ ਜੀ। ਇਹ ਰੰਗ ਘੱਟ ਹੈ ਵੀਰ ਇਹਨਾਂ ਦਾ ਜੀ। ਇਹ ਵੀਰ ਹੋਰੀ ਰੂੰਗੇ 'ਚ ਹੀ ਦੇ ਦੇਣਗੇ। ਇਹ ਦੇ ਦਾਂਗੇ ਉਹਨਾਂ ਪੰਤਾਲੀ ਹਜ਼ਾਰ ਦਾ। ਛੁਰੀਆਂ ਇਹਦੀਆਂ ਵੀ ਪਈਆਂ ਚਾਲੀ ਪੰਜਾਹ ਪੈਸੇ। ਇੱਧਰਲੇ ਪਾਸੇ ਇੱਕ ਹੋਰ ਆ ਗਿਆ ਸੱਤ ਫੁੱਟਾ ਜਗਜੀਤ ਵਾਲਿਆਂ ਦਾ। ਇਹ ਹੈਗਾ ਜੀ ਇੱਕੀ ਮਾਡਲ। ਫੱਟੇ ਦੀ ਕੰਡੀਸ਼ਨ ਵੀ ਦੇਖ ਸਕਦੇ ਹੋ, ਚਾਰ ਸਪਰਿੰਗ ਲੱਗੇ ਹੋਏ ਆ ਜੀ, ਵੱਡੇ ਗੇਅਰ 'ਚ ਹੈ। ਇਹਦੀਆਂ ਵੀਹ ਤੀਹ ਪਰਸੈਂਟ ਪੈਸੇ ਛੁਰੀਆਂ ਪਈਆਂ ਹੋਈਆਂ। ਇਹਦਾ ਮੁੱਲ ਕਰਦੇ ਨੇ ਵੀਰ ਹੋਰੀ ਪੈਂਹਠ ਹਜ਼ਾਰ। ਇੱਧਰਲੇ ਪਾਸੇ ਸ਼ਕਤੀਮਾਨ ਵਾਲਿਆਂ ਦਾ ਆ ਗਿਆ ਜੀ। ਇਹਦਾ ਮੁੱਲ ਵੀਰ ਹੋਰੀ ਕਰਦੇ ਨੇ ਪਝੱਤਰ ਹਜ਼ਾਰ ਜੀ। ਓਕੇ ਕੰਡੀਸ਼ਨ 'ਚ ਹੈ, ਇਹ ਇੱਕੀ ਮਾਡਲ ਹੈ ਜੀ। ਇਹ ਪੰਜਾਹ ਸੱਠ ਪੈਸੇ ਛੁਰੀਆਂ ਪਈਆਂ।